ਰੁੱਖ ਲਗਾਓ।
ਅੱਜ ਆਪ ਜੀ ਡੀਸੀ ਦਫ਼ਤਰ ਆਏ ਜੇ, ਕੀ ਮੰਗ ਲੈ ਕੇ ਆਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਡੀਸੀ ਅੰਮ੍ਰਿਤਸਰ ਨੂੰ ਮੰਗ ਪੱਤਰ ਸੌਂਪਿਆ ਹੈ ਕਿ ਜਿਹੜੀ ਪਿੰਡਾਂ ਦੇ ਪੰਚਾਇਤਾਂ ਵੱਲੋਂ, ਪਿੰਡਾਂ ਦੀ ਪਬਲਿਕ ਵੱਲੋਂ ਅਤੇ ਨਾਲ ਹੀ ਕੋਈ ਜਥੇਬੰਦੀਆਂ ਵੱਲੋਂ ਜਿਹੜੇ ਰੁੱਖ ਲਾਏ ਜਾ ਰਹੇ ਨੇ, ਇੱਕ ਰੁੱਖ ਦੀ ਕੀਮਤ, ਜਿਹੜੀ ਨਿੰਮ ਦਾ ਰੁੱਖ ਹੈ ਜਿਹੜਾ ਲੈ ਕੇ ਅੱਜ ਡੀਸੀ ਦੇ ਸਾਹਮਣੇ ਆਏ ਆ, ਉਹ 120 ਰੁਪਏ ਕੀਮਤ ਹੈ। ਜੇ ਸਰਕਾਰ ਕਰੋੜਾਂ ਰੁਪਈਆਂ ਦਾ ਰੁੱਖ ਲਾਉਂਦੀ ਹੈ, ਚੰਗੀ ਗੱਲ ਹੈ, ਰੁੱਖ ਲਾ ਕੇ ਵਾਤਾਵਰਨ ਨੂੰ ਬਚਾਉਣਾ ਚਾਹੀਦਾ ਸੀ। ਇੱਕ ਰੁੱਖ ਤੇ 100 ਸੁੱਖ, ਪਰ ਰੁੱਖ ਨੂੰ ਵੀ ਬਚਾਉਣਾ ਪਹਿਲ ਦੇ ਆਧਾਰ ਤੇ ਬਹੁਤ ਜ਼ਰੂਰੀ ਹੈ। ਉਹ ਯੋਗ ਉਪਰਾਲੇ ਸਰਕਾਰ ਨੂੰ ਕਰਨੇ ਚਾਹੀਦੇ ਨੇ। ਕਿਉਂ ਅਸੀਂ ਮੰਗ ਪੱਤਰ ਲੈ ਕੇ ਆਏ ਹਾਂ ਕਿ ਪਿੰਡਾਂ ਸ਼ਹਿਰਾਂ ਵਿੱਚ ਗੁੱਜਰ ਬੈਠੇ ਨੇ। ਉਹ ਗੁੱਜਰ ਕੀ ਕਰਦੇ ਨੇ ਕਿ ਡੰਗਰਾਂ ਦੇ ਵਾੜੇ ਲੈ ਕੇ ਜਦੋਂ ਡੰਗਰ ਲੈ ਕੇ ਜਾਂਦੇ ਨੇ, ਜਾਂਦਿਆਂ ਜਾਂਦਿਆਂ ਡੰਗਰ ਜਿਹੜੇ ਰੁੱਖਾਂ ਨੂੰ ਮਿੱਧ ਜਾਂਦੇ ਨੇ, ਖਾ ਜਾਂਦੇ ਨੇ। ਕਈਆਂ ਨੇ ਬੱਕਰੀਆਂ ਰੱਖੀਆਂ ਨੇ, ਉਹ ਰੱਖੀਆਂ ਤੇ ਆਪਣੇ ਪਰਿਵਾਰ ਨੂੰ ਪਾਲਣ ਵਾਸਤੇ ਨੇ, ਆਪਣੇ ਕਾਰੋਬਾਰ ਵਾਸਤੇ, ਪਰ ਇਹ ਰੁੱਖਾਂ ਦਾ ਕੀ ਕਸੂਰ ਹੈ ਕਿ ਉਹ ਬੱਕਰੀਆਂ ਜਿਹੜੀਆਂ ਰੁੱਖਾਂ ਨੂੰ ਵੀ ਖਾ ਜਾਂਦੀਆਂ ਨੇ। ਅਸੀਂ ਚਾਹੁੰਦੇ ਹਾਂ ਕਿ ਜੇਕਰ ਅਸੀਂ ਡੱਕਦੇ ਹਾਂ ਤੇ ਪਿੰਡਾਂ 'ਚ ਲੜਾਈ ਝਗੜੇ ਹੋ ਸਕਦੇ ਨੇ। ਜੇਕਰ ਸਰਕਾਰ ਵੱਲੋਂ ਕੋਈ ਯੋਗ ਪ੍ਰਬੰਧ ਕੀਤਾ ਜਾਵੇ, ਕਾਨੂੰਨ ਬਣਾਇਆ ਜਾਵੇ ਕਿ ਕੋਈ ਵੀ ਜੇ ਜ਼ਿਮੀਂਦਾਰ ਆਪਣੇ ਕੰਢੇ ਤੇ, ਖੇਤਾਂ ਦੇ ਕਿਨਾਰੇ ਤੇ ਕੋਈ ਰੁੱਖ ਲਾਉਂਦਾ ਹੈ, ਉਹਨੂੰ ਅੱਗ ਨਾਲ ਨਾ ਸਾੜਿਆ ਜਾਵੇ, ਉਹਦੇ ਵਾਸਤੇ ਯੋਗ ਪ੍ਰਬੰਧ ਸਰਕਾਰ ਕਰੇ। ਦੂਸਰਾ ਇਹ ਕਿ ਜਿਹੜਾ ਅੱਜ ਕਈ ਪਿੰਡਾਂ ਦੇ ਵਿੱਚ ਵੇਖ ਰਹੇ ਹਾਂ ਕਿ ਜ਼ਿਮੀਂਦਾਰ ਭਰਾਵਾਂ ਨੇ ਸੜਕ ਦੇ ਪਹੇ ਵਾਹ ਕੇ ਆਪਣੀਆਂ ਪੈਲੀਆਂ 'ਚ ਰਲਾਏ ਨੇ। ਉਹ ਜਿਹੜੇ ਪਹੇ ਸਰਕਾਰ ਨੇ ਪਹਿਲਾਂ ਅੱਜ ਡੀਸੀ ਕਾਹਨ ਸਿੰਘ ਪੰਨੂ ਦੇ ਸਮੇਂ ਉਹ ਪੋਰੇ ਲਾ ਕੇ ਕਢਾਏ ਗਏ ਸਨ, ਪਰ ਉਹ ਪੋਰੇ ਪੁੱਟ ਕੇ ਕਈ ਆਪਣੇ ਘਰਾਂ 'ਚ ਲੈ ਗਏ ਨੇ ਤੇ ਉਹ ਜਿਹੜੀ ਯਾਨੀ ਕਿ ਪੈਲੀ ਸੀ, ਜ਼ਮੀਨ ਸੀ, ਜਗ੍ਹਾ ਸੀ, ਉਹ ਵਾਹ ਕੇ ਫਿਰ ਲੋਕਾਂ ਨੇ ਆਪਣੀਆਂ ਪੈਲੀਆਂ 'ਚ ਰਲਾ ਲਈ ਹੈ। ਮੇਰੀ ਜ਼ਿਮੀਂਦਾਰਾਂ ਵੀਰਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਜੇਕਰ ਪੰਜਾਬ ਨੂੰ ਖੁਸ਼ਹਾਲ ਕਰਨਾ ਚਾਹੀਦਾ ਹੈ, ਆਪਣਾ ਸਭ ਤੋਂ ਪਹਿਲਾਂ ਪਬਲਿਕ ਦਾ ਸਹਿਯੋਗ ਚਾਹੀਦਾ ਹੈ। ਉਸ ਤੋਂ ਬਾਅਦ ਸਰਕਾਰ ਦੇ ਜਿਹੜੇ ਬਣਦੇ ਕਾਰਜ ਉਹ ਕਰਨੇ ਚਾਹੀਦੇ ਨੇ। ਆਪਾਂ ਸਰਕਾਰ ਨੂੰ ਸਹਿਯੋਗ ਦੇਵਾਂਗੇ, ਸਰਕਾਰ ਚੰਗੇ ਉਪਰਾਲੇ ਕਰੇਗੀ। ਜੇਕਰ ਅਸੀਂ ਇਹਨਾਂ ਰੁੱਖਾਂ ਨੂੰ ਲਾ ਕੇ ਅੱਗ ਨਾਲ ਸਾੜ ਦਿੱਤੇ, ਡੰਗਰਾਂ ਨੇ ਇਹਨਾਂ ਨੂੰ ਖਾ ਲਿਆ, ਬੱਕਰੀਆਂ ਨੇ ਖਾ ਲਿਆ, ਫਿਰ ਰੁੱਖ ਲਾਉਣ ਦਾ ਕੋਈ ਫਾਇਦਾ ਨਹੀਂ। ਇਹ ਪਬਲਿਕ ਦਾ, ਮੈਂ ਅੱਜ ਵੀ ਡੀਸੀ ਸਾਹਿਬ ਨਾਲ ਗੱਲ ਕੀਤੀ ਹੈ ਕਿ ਇਹ ਜਿਹੜਾ ਪਬਲਿਕ ਦਾ ਪੈਸਾ ਲੱਗ ਰਿਹਾ, ਕਰੋੜਾਂ ਰੁਪਈਆਂ ਦਾ ਜਿਹੜਾ ਰੁਪਈਆ ਉਹ ਬਜਟ ਜਿਹੜਾ ਰੁੱਖਾਂ ਵਾਸਤੇ ਪਾਸ ਕੀਤਾ ਗਿਆ ਹੈ, ਪਰ ਰੁੱਖ ਲਾ ਕੇ ਰੁੱਖ ਨੂੰ ਬਚਾਉਣਾ ਵੀ ਜ਼ਰੂਰੀ ਹੈ। ਇਹ ਸਾਡੀ ਹੱਥ ਜੋੜ ਕਰਕੇ ਸਾਰੀ ਪਬਲਿਕ ਨੂੰ ਬੇਨਤੀ ਹੈ ਕਿ ਜ਼ਰੂਰ ਰੁੱਖਾਂ ਨੂੰ ਬਚਾਉਣ ਵਾਸਤੇ ਸਭ ਤੋਂ ਪਹਿਲਾਂ ਉਪਰਾਲਾ ਕਰੀਏ, ਲਾਈਏ ਵੀ ਜ਼ਰੂਰ ਤੇ ਬਚਾਈਏ ਵੀ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।